ਦੋਸਤੋ, ਜਦੋਂ Param ਦਾ ਗੀਤ ਆਇਆ That Girl, ਤਾਂ ਸਾਰਿਆਂ ਨੇ Param ਨੂੰ ਸਪੋਰਟ ਕੀਤਾ ਤੇ Param ਦੇ ਵਾਂਗੂ ਹੀ ਇੱਕ ਹੋਰ ਕੁੜੀ ਆ ਜੋ ਅੱਜ ਮਾਰਕੀਟ ਦੇ ਵਿੱਚ ਆ ਚੁੱਕੀ ਆ ਅਤੇ ਸਾਰਿਆਂ ਨੂੰ ਆਪਣਾ ਟੈਲੈਂਟ ਦਿਖਾ ਚੁੱਕੀ ਆ। ਉਸ ਕੁੜੀ ਦਾ ਨਾਮ Raman romana, ਜਿਸ ਦਾ ਗਾਣਾ Param ਦੇ ਵਾਂਗੂ ਵਾਇਰਲ ਹੋ ਰਿਹਾ ਹੈ ਸੋਸ਼ਲ ਮੀਡੀਆ ਦੇ ਉੱਤੇ। ਆਓ ਤੁਹਾਨੂੰ ਪਹਿਲਾਂ ਉਸ ਗਾਣੇ ਦੀ ਝਲਕ ਦਿਖਾ ਦਈਏ।
ਜੋ ਮੇਰੇ ਨਾਮ ਪਿੱਛੇ ਪੈਂਦਾ ਉਹ ਰੋਮਾਣਾ ਪਿੰਡ ਆ, ਸੇਮ ਡੈਡ ਦੇ ਆ ਪਿੱਛੇ ਅੱਗੇ ਸਾਧੂ ਸਿੰਘ ਆ ਸੀ ਪਾਪੂ।
ਇਹ ਉਹ ਵੀਡੀਓ ਆ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ। ਬਾਕੀ ਤੁਸੀਂ ਪੂਰਾ ਗੀਤ Raman romana ਲਿਖ ਕੇ YouTube ਤੇ ਸੁਣ ਸਕਦੇ ਹੋ, ਐਲਬਮ ਆਈ ਹੋਈ ਆ। ਬਾਕੀ ਤੁਸੀਂ ਇੱਕ ਲਾਈਨ ਸੁਣੀ ਆ ਜ਼ਰੂਰ, ਤੇ ਤੁਹਾਨੂੰ ਇਹ ਗਾਣਾ ਕਿਵੇਂ ਦਾ ਲੱਗਿਆ Raman romana ਦਾ, ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਹੁਣ ਲੋਕ Raman romana ਨੂੰ ਸਪੋਰਟ ਕਰਨ ਦੀ ਸੋਚ ਰਹੇ ਨੇ ਵੀ Param ਤੋਂ ਬਾਅਦ ਇਸ ਕੁੜੀ ਦੀ ਸਪੋਰਟ ਕੀਤੀ ਜਾਵੇ। ਲਿਖਿਆ Param ਤੋਂ ਬਾਅਦ ਇੱਕ ਹੋਰ ਟੈਲੈਂਟ ਆ ਜਿਹੜਾ ਸਾਹਮਣੇ ਆਇਆ ਹੈ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ। ਧੰਨਵਾਦ।